ਪੰਜਾਬ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਅੱਜ ਐਨੂਅਲ ਫੰਕਸ਼ਨ ਕਰਵਾਇਆ ਗਿਆ। ਕੀ ਕੁਝ ਖਾਸ ਸੀਗਾ, ਕੀ ਨਿਯੁਕਤੀਆਂ ਹੋਈਆਂ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਜਿਹੜਾ ਫੰਕਸ਼ਨ ਹੋਇਆ ਜੀ, ਪੰਜਾਬ ਟੈਕਸੀ ਆਪਰੇਟਰ ਯੂਨੀਅਨ register number 31 ਵੱਲੋਂ ਜਿਹੜੀਆਂ ਗਵਰਨਰ ਬਾਡੀ ਆ, ਜਿਹੜੀ ਸਟੇਟ ਬਾਡੀ ਆ, ਉਹਦੇ ਵਿੱਚ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਕੁਝ ਫੇਰ ਬਦਲ ਕੀਤਾ ਗਿਆ। ਉਸ ਸੰਬੰਧ 'ਚ ਅੱਜ ਦਾ ਜਿਹੜਾ ਇਹ ਸਾਰਾ ਪ੍ਰੋਗਰਾਮ ਹੋਇਆ ਜੀ ਮੋਹਾਲੀ ਵਿਖੇ।
ਕੀ ਕਿਹੜੇ ਕਿਹੜੇ ਅਹੁਦੇ ਨੂੰ ਬਣਾਇਆ? ਹੁਣ ਪੰਜਾਬ ਪ੍ਰਧਾਨ ਵੀ ਕਹਿੰਦੇ ਬਦਲੇ ਗਏ ਆ ਜਿਹੜੇ ਬੰਦੇ।
ਇੱਦਾਂ ਹੈ ਜੀ, ਪੰਜਾਬ ਪ੍ਰਧਾਨ, ਪੰਜਾਬ ਦੇ ਕੈਸ਼ੀਅਰ, ਜਨਰਲ ਸਕੱਤਰ, ਪ੍ਰੈਸ ਸਕੱਤਰ, ਸਾਰੇ ਅਹੁਦੇ ਜਿਹੜੇ ਆ ਉਹਨਾਂ 'ਚ ਫੇਰ ਬਦਲ ਹੋਇਆ ਆ। ਤੇ ਪੰਜਾਬ ਦੇ ਚੇਅਰਮੈਨ ਸਾਡੇ ਬਹੁਤ ਹੀ ਸਤਿਕਾਰਯੋਗ ਝੱਜ ਸਾਹਿਬ, ਝੱਜ ਟਰੈਵਲ ਮੋਹਾਲੀ ਤੋਂ, ਉਹਨਾਂ ਨੂੰ ਪੰਜਾਬ ਦੀ ਚੇਅਰਮੈਨੀ ਦਿੱਤੀ ਗਈ ਹੈ ਜੀ। ਤੇ ਪੰਜਾਬ ਪ੍ਰਧਾਨ ਸਰਦਾਰ ਸਤਵੀਰ ਸਿੰਘ ਸੋਢੀ ਜੀ ਖਮਾਣੋਂ ਤੋਂ ਲਾਏ ਗਏ ਆ ਤੇ ਜਨਰਲ ਸਕੱਤਰ ਲੁਧਿਆਣੇ ਤੋਂ ਸਰਦਾਰ ਜੀਵਨਜੋਤ ਸਿੰਘ ਜੀ ਗਰੇਵਾਲ ਲਾਏ ਗਏ ਆ। ਇਸੇ ਤਰ੍ਹਾਂ ਕੈਸ਼ੀਅਰ ਗੁਰਮੀਤ ਸਿੰਘ ਟਵਾਣਾ ਜੀ ਸੰਗਰੂਰ ਤੋਂ, ਪੰਜਾਬ ਪ੍ਰੈਸ ਸਕੱਤਰ ਦਾਸ ਨਵਦੀਪ ਸ਼ਰਮਾ ਹੁਸ਼ਿਆਰਪੁਰ ਤੋਂ, ਵਾਈਸ ਪ੍ਰਧਾਨ ਪੰਜਾਬ ਸਰਦਾਰ ਕਾਬਲ ਸਿੰਘ ਜੀ ਬਠਿੰਡੇ ਤੋਂ। ਇਹ ਸਾਰੀਆਂ ਜਿਹੜੀਆਂ ਨਿਯੁਕਤੀਆਂ ਆ, ਇਹਨਾਂ ਦਾ ਫੇਰ ਬਦਲ ਕਰਕੇ ਇੱਕ ਨਵੀਂ ਸੂਬਾ ਕਮੇਟੀ, ਗਵਰਨਰ ਬਾਡੀ ਜਿਹੜੀ ਆ, ਉਹ ਅੱਜ ਤੋਂ ਜਿਹੜੀ ਆ ਆਪਣਾ ਕਾਰਜਕਾਲ ਸਾਂਭ ਰਹੀ ਹੈ।
ਹੁਣ ਡਰਾਈਵਰ ਵੀਰਾਂ ਨੂੰ ਕੀ ਸੰਦੇਸ਼ ਦੇਣਾ ਚਾਹਦੇ?
ਡਰਾਈਵਰ ਵੀਰਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਜੀ ਕਿ ਆਪਣੀਆਂ ਜਿਹੜੀਆਂ ਜੋ ਸਾਡੀਆਂ ਜਾਇਜ਼ ਮੰਗਾਂ ਆ, ਸਰਕਾਰਾਂ ਤੋਂ ਮਨਾਉਣ ਲਈ ਆਪਣੀ ਇਕਜੁੱਟਤਾ ਦਾ ਜਿਹੜਾ ਆ ਪ੍ਰੂਫ ਦਿਓ। ਇੱਕ ਝੰਡੇ ਥੱਲੇ, ਇੱਕ ਬੈਨਰ ਥੱਲੇ ਇਕੱਠੇ ਹੋ ਕੇ ਜਿਹੜਾ ਆਪਾਂ ਇਹਨਾਂ ਸਰਕਾਰਾਂ ਤੋਂ ਕੁਛ ਲੈ ਸਕਦੇ ਹਾਂ, ਇਕੱਲੇ ਇਕੱਲੇ ਰਹਿ ਕੇ ਕੁਛ ਨਹੀਂ ਕਰ ਸਕਦੇ। ਇਹ ਲਈ ਪੰਜਾਬ ਟੈਕਸੀ ਆਪਰੇਟਰ ਯੂਨੀਅਨ register number 31 ਦੀ ਵੱਧ ਤੋਂ ਵੱਧ ਮੈਂਬਰਸ਼ਿਪ ਲਓ ਜੀ।